ਆ ਕਈ ਵਾਰਾ ਕਹਿਤਾ ਹੈ ਵੀ ਭਾਈ ਆ ਕਿੱਲਾ ਗੱਡ ਜੋ, ਕਿੱਲਾ ਗੱਡ ਜੋ, ਕਾਹਨੂੰ ਹੱਥ ਲਾਉਂਦੇ ਐ ਹੈ? ਆ ਸਿਆਪਾ ਖਾਨਾ ਮੇਰੀ ਜਾਨ ਨੂੰ ਕਰਤਾ, ਹੁਣ ਉਹ ਵੀ ਨਹੀਂ ਆਉਂਦੀ ਮੈਨੂੰ ਸੱਬਲ।
ਨਹੀਂ ਮੈਂ ਤੈਨੂੰ ਸਾਰੇ ਭਾਲੇ।
ਨੀ ਕੀ ਹੋ ਗਿਆ?
ਹੋਣਾ ਕੀ ਹੈ, ਤੈਨੂੰ ਪਤਾ ਤਾਂ ਹੈ ਕੀ ਹੁੰਦਾ ਹੁਣ।
ਨੀ ਮੈਂ ਤਾਂ ਨਾ ਕਿੱਲਾ ਪਟਾ ਗਈ ਮੈਸ ਹੈ, ਤੇ ਮੈਂ ਆਖਿਆ ਤਾਂ ਦੇਖ ਲੈ ਬੰਦੇ ਤਾਂ ਅਣ ਹੋਏ ਨੇ।
ਨਹੀਂ ਉਹ ਤਾਂ ਤੂੰ ਛੱਡ, ਮੇਰੇ ਤਾਂ ਢਿੱਡ 'ਚ ਨਾ ਗੋਲਾ ਜਿਹਾ ਬਣਿਆ ਪਿਆਗਾ ਭਲਾਈ।
ਨੀ ਕਾਹਦਾ ਗੋਲਾ ਬਣ ਗਿਆ ਤੇਰੇ, ਐਂ ਤਾਂ ਦੱਸ ਦੇ।
ਉਹੀ ਗੋਲਾ ਜਿਹੜੀ ਲੋਕਾਂ ਦੇ ਘਰੇ ਅੱਗ ਸਿੱਟਣੀ, ਹੁਣ ਕਿਹਦੇ ਸਿੱਟ ਗਏ ਉਹ? ਉਹਨਾਂ ਦੇ ਘਰ ਮੌਕੇ ਤਾਂ ਸਿੱਟੇ ਹੋਈਆਂ ਸੀ, ਹੁਣ ਹੋਰ ਨਵਾਂ ਘਰ ਭਾਲ ਕਿਹਦੇ ਸਿੱਟ ਕੇ ਅੱਗੇ।
ਤੈਨੂੰ ਮੈਂ ਦੱਸਾਂ ਕਿਹਦੇ ਸਿੱਟੇਂਗੀ?
ਹਾਂ ਹਾਂ,
ਹੁਣ ਸਿੱਟੀ ਆਪਾਂ ਮਿੰਦੋ ਕੇ।
ਨੀ ਮੈਂ ਦੋ ਕੇ
ਹਾਂ।
ਨਾੜ ਕੇ ਉਹ ਕਿੱਥੇ ਆਪਣੇ ਮਗਰ ਲੱਗਦੀਆਂ, ਉਹਨਾਂ ਦਾ ਤਾਂ ਥਵਾਕ ਹੀ ਵਾਲਾ ਦਰਾਣੀ ਜਠਾਣੀ ਦਾ।
ਨੀ ਕਿਹੜਾ ਥਵਾਕ ਹੈ? ਹੈ ਥਵਾਕ ਮੰਨਦੀ ਆ ਮੈਂ, ਤੇ ਕਹਿੰਦੇ ਹੁੰਦੇ ਐ ਜਿਹਨੇ ਬਟਿੱਟ ਪਾਉਣਾ ਉਹ ਤਾਂ ਮਿੰਟਾਂ 'ਚ ਹੀ ਪਾ ਦਿੰਦਾ। ਤੂੰ ਉਹਦੀ ਜਠਾਣੀ ਨੂੰ ਕੁਛ ਕਹਿ ਦੀ, ਮੈਂ ਮਿੰਦੋ ਨੂੰ ਕੁਛ ਕਹਿ ਦੂੰ, ਅਗਲੀਆਂ ਆਪ ਹੀ ਪਾਟ ਜਾਣਗੀਆਂ।
ਨਹੀਂ ਨਾਲੇ ਜਿੱਥੇ ਆਪਾਂ ਵੜ ਗਈਆਂ, ਆਪਾਂ ਤਾਂ ਉਹਨਾਂ ਨੂੰ ਐਂ ਕਰਨਾ।
ਐਂ ਕਰਨਾ ਤੇ ਉੱਥੇ ਆਪਾਂ ਏਕਾ ਰਹਿਣ ਦਿੰਦੀਆਂ? ਹਾਂ ਤੇ ਹਾਂ,
ਹਾਂ, ਆਪਾਂ ਨੀ ਏਕਾ ਰਹਿਣ ਦਿੰਦੀਆਂ, ਆਪਣਾ ਤਾਂ ਏਕਾ ਰਹੂ ਤੇ ਲੋਕਾਂ ਦੇ ਆਪਾਂ ਵਿਗਾੜ ਪਾਵਾਂ।
ਮੇਰੀ ਗੱਲ ਇੱਕ ਸੁਣ ਲੈ, ਨਾਲੇ ਕਿੰਨਾ ਮਰਜ਼ੀ ਕੋਈ ਕਹੀ ਜਾਵੇ ਵੀ ਭਾਈ ਤੂੰ ਉਹਦੇ ਨਾਲ ਵਰਤਿਆ ਨਾ ਕਰ, ਵਰਤਿਆ ਨਾ ਕਰ, ਤੇ ਕਿਸੇ ਦੀ ਗੱਲ ਨਾ ਸੁਣੀ ਨਾ ਭਾਈ, ਅਸੀਂ ਤਾਂ ਕਹ ਭੈਣ ਹੈ, ਵਰਤਾਂਗੇ ਆਈ।
ਹਾਂ। ਨਹੀਂ ਆਪਾਂ ਲੋਕਾਂ ਨੂੰ ਸੁਣਾਉਣ ਵਾਲੀਆਂ, ਸੁਣਨ ਵਾਲੀਆਂ ਚੋਂ ਨਹੀਂ, ਇਹ ਗੱਲ ਤਾਂ ਤੂੰ ਛੱਡ ਦੇ।
ਹਾਂ ਬਸ ਠੀਕ ਹੈ। ਤੇ ਹੁਣ ਤੇਰੀ ਕੀ ਰਾਏ ਹੈ ਜਾਣ ਬਾਰੇ ਮਿੰਦੋ ਕੇ ਘਰੇ?
ਹਾਂ। ਨਹੀਂ ਦੁਖੇ ਆਪਾਂ ਇਕੱਠੀਆਂ ਚੱਲ ਗਏ ਕਿ ਅੱਡੋ ਅੱਡ ਚੱਲ ਗਏ?
ਇਕੱਠੀਆਂ ਹੀ ਚੱਲ।
ਆ ਜਾ, ਨਾਲੇ ਬਲਦੀ ਤੇ ਤੇਲ ਪਾ ਗਏ, ਉਹਨਾਂ ਨੂੰ ਤਾਂ ਮਚਾਈਏ, ਆਖਣਗੀਆਂ ਦੇਖ ਆ ਆਉਂਦੀਆਂ ਇਕੱਠੀਆਂ, ਉਹ ਤਾਂ ਪਹਿਲਾਂ ਹੀ ਮੱਚਦੀਆਂ।
ਆ ਜਾ ਫਿਰ। ਹਾਂ ਆ ਜਾ, ਇਕੱਠੀਆਂ ਤੇ ਹੋਰ।
ਆ ਜਾ ਚੱਲ ਗਏ।
ਆ ਜਾ ਆ ਜਾ। ਨਹੀਂ ਖੜ ਜਾ, ਨਹੀਂ ਬਾੜੇ ਦਾ ਬਾਹਰ ਲਾ ਦਾਂ, ਜੇ ਕੋਈ ਪਸ਼ੂ ਵੜ ਗਿਆ ਨਾ ਤੈਨੂੰ ਪਤਾ ਫਿਰ ਹੋਰ ਪਿਛਲੇ ਤੜਾ ਦੇਣਗੇ। ਚੱਲ ਕੋਈ ਨਾ, ਆ ਜਾ।
ਨੀ ਆ ਸੋਡੇ ਵਾਲਾ ਆਉਂਦਾ ਮੂੰਹ।
ਨਹੀਂ ਲਵਾਉਣੀ।
ਹੁਣ ਕਿੱਧਰ ਨੂੰ ਚੱਲ ਪਈਆਂ?
ਵੇ ਮੈਂ ਤਾਂ ਨਾ ਉਹ ਕੱਪੜੇ ਸਿਉਣੇ ਦੇ ਕੇ ਆਈ ਸੀ ਆ ਭੈਣ, ਉਹ ਫੜ ਕੇ ਲਿਆਉਣੇ ਆ ਸੀ।
ਹੱਥ ਨੂੰ ਹੁਣ ਕੱਪੜੇ ਫੜਨ ਦਾ ਟਾਈਮ ਹੈ?
ਕੋਈ ਨਾ ਤੂੰ ਐ ਕਰ ਘਰੇ ਚੱਲ, ਤੇ ਨਾਲੇ ਆ ਨਾ ਕਿੱਲਾ ਤੜਾ ਗਈ ਮੈਸ ਤੇ ਕਿੱਲਾ ਗੱਡ ਦੇ, ਫਿਰਦਾ ਰਹਿਣਾ ਟੌਰ ਭਾਰਾਂ ਤੇ।
ਕੋਈ ਨਹੀਂ, ਉਹ ਤਾਂ ਮੈਂ ਕੱਢ ਦਿੰਨਾਗਾ।
ਵੇ ਸੱਚ ਮੈਂ ਤੈਨੂੰ ਇੱਕ ਗੱਲ ਪੁੱਛਾਂ, ਤੇ ਕੱਲ ਤੁਹਾਡੇ ਉਹ ਅੰਗਰੇਜ਼ ਕੁਰਦੀ ਨੂੰ ਨਾਲ ਤਾਂ ਨੀਰਾ ਵੱਢੀ ਹੋਈ ਸੀ, ਤੇ ਨਾਲੇ ਤੂੰ ਉਹਨੂੰ ਚੜਾਈ ਆਉਂਦਾ ਸੀ ਮੋਟਰਸਾਈਕਲ ਤੇ, ਤੇ ਪੰਡ ਸਿੱਟ ਛੱਡੀ ਸੀ ਬਣੇ ਉਹ ਰੇੜੀ ਚ ਇਹਨੇ ਜਿਹੜੀ ਉਹ ਮੋਟਰਸਾਈਕਲ ਦੇ ਮਗਰ ਰੇੜੀ ਨੀਰੇ ਵਾਲੀ।
ਹੈ ਵੇ
ਕੱਲ ਤਾਂ ਮੈਂ ਖੇਤ ਹੀ ਨਹੀਂ ਗਿਆ, ਤੁਸੀਂ ਮੈਨੂੰ ਕਿਹੜੇ ਵੇਲੇ ਦੇਖ ਲਿਆ, ਕੋਈ ਹੋਰ ਨਾ ਹੋਵੇ।
ਵੇ ਲੈ ਦੱਸ, ਲੈ ਗਵਾਂਢੀ ਦੀ ਵਿੜਕ ਨੀ, ਲੈ ਦੇਖ ਲੈ ਨੀ ਮੈਨੂੰ ਜਾਰਦਾ।
ਵੇ ਰੁੜ ਜਾਣਾ, ਮੈਨੂੰ ਸੱਚੀ ਗੱਲ ਦੱਸ ਦੇ।
ਸੱਚੀ ਮੈਂ ਤਾਂ ਕੱਲ ਖੇਤ ਹੀ ਨਹੀਂ ਗਿਆ ਤੇ ਘਰੇ ਤਾਂ ਸੀਗਾ ਕੱਲ, ਤੈਨੂੰ ਪਤਾ ਨਹੀਂਗਾ।
ਚੱਲ ਐ ਕਰ ਕਿੱਲਾ ਕੱਢ, ਆਉਣੀ ਆ ਮੈਂ ਇਹਦੇ ਨਾਲ, ਮੈਂ ਉਹਨਾਂ ਦੇ ਜਾਇਆ ਮੈਂ ਟੇਲਰ ਨਹੀਂ ਦੇ, ਆ ਜਾ ਕੇ ਗੱਲ ਕਰਦੇ ਆ ਇਹਦੇ ਨਾਲ।
ਨੀ ਇਹੀ ਸੀ ਭੁੰਨਣਾ ਤਾਂ ਇੱਥੋਂ ਡਰਦਾ ਨਹੀਂ ਆਂਦਾ ਹੁਣ।
ਕਿਸੇ ਦਾ ਸੂਟ ਫੜ ਲਈ, ਕਿਸੇ ਹੋਰ ਘਰੇ ਨਾ ਵਗ ਜੀ, ਕਿਤੇ ਪਵਾੜਾ ਪਵਾ ਦੇ ਕਿਸੇ ਦੇ।
ਬੇ ਕਿਹਦੇ ਪੁਆੜੇ ਪਾਉਣੀ ਐ? ਆ ਤੇਰੇ ਪੁਆੜ ਤਾਂ ਤੂੰ ਜਿਹੜਾ ਮੇਰੇ ਤੇ ਉਂਗਲਾਂ ਜਿਹੀਆਂ ਚੱਕਦੇ ਨਾ, ਘਰੇ ਆ ਕੇ ਕਰਦੀਆਂ ਮੈਂ ਤੈਨੂੰ ਪੁੱਛਦੀਆਂ ਬਾਤ।
ਜਦੋਂ ਤੁਸੀਂ ਦੋਨੇ ਇਕੱਠੀਆਂ ਹੋਏ ਨਾ, ਕੋਈ ਨਾ ਕੋਈ ਕਰੂੰਗੀ ਅੱਜ ਮੈਨੂੰ ਲੱਗਦਾ ਹੈਗਾ।
ਲੈ ਸੁਣ ਲਾ।
ਕਿਉਂ ਤੈਨੂੰ ਦੱਸ ਅਸੀਂ ਇਕੱਠੀਆਂ ਹੋਈਆਂ ਕਿਉਂ ਚੁੱਪਦੀਆਂ ਇੰਨਾ?
ਕਿਉਂ
ਤੂੰ ਸਾਡੇ ਇਕੱਠੀਆਂ ਹੋਣ ਤੇ ਮੱਚਿਆ ਨਾ ਕਰ, ਤੂੰ ਤਾਂ ਉੱਥੋਂ ਦਸ ਜਾਣਾ ਤੋਂ ਆਇਆ ਤਾਂਸ ਕੁੱਟ ਕੇ।
ਹੂੰ
ਚੱਲ ਮੈਂ ਤਾਂ ਤਾਂ ਕੁੱਟ ਕੇ ਆਇਆ, ਸੱਚ ਚੋਂ ਆਏਗਾ, ਮੈਂ ਕਿਸੇ ਦੇ ਪਵਾੜਾ ਤਾਂ ਨਹੀਂ ਪਾ।
ਬੇ ਜਾ ਵਗ ਜਾ, ਕਿੱਲਾ ਕੱਢ ਦੇ ਮੱਝ ਦਾ, ਗੱਲਾਂ ਦੇਖ ਕਰਦਾ।
ਜਾ ਵਗ ਜਾ, ਸਾਡੇ ਵਰਗੀ ਸੱਥ ਹੈ ਨੀ ਗੀ।
ਆ ਜਾ।
ਹੈ ਬੇਬੇ?
ਹਾਂ ਪੁੱਤ।
ਕੰਮੋਂ ਤਾਂ ਹੁਣ ਖਹਿੜਾ ਨਹੀਂ ਛੱਡਦੀ ਰਿਸ਼ਤੇ ਦਾ। ਹੁਣ ਮੈਂ ਕੀ ਕਰਾਂ? ਆਪਣੇ ਨਾਲ ਤਾਂ ਪਹਿਲਾਂ ਹੀ ਇਹ ਇੰਨਾ ਕਲੇਸ਼ ਰੱਖਦੀ ਹੈ, ਜੇ ਦੂਜੀ ਹੋਰ ਆ ਗਈ ਤੇ ਆਪਣਾ ਤਾਂ ਇਕੱਠ ਜਮੀ ਖਿਲਾਰ ਦੂ ਇਹ।
ਹਾਂ ਪੁੱਤ, ਇਹ ਤਾਂ ਭੈੜੀ ਹੈਗੀ। ਹੁਣ ਆਪਾਂ ਭੈੜੀ ਦਾ ਰਿਸ਼ਤਾ, ਇਹਦੀ ਭੈਣ ਵੀ ਇਹੋ ਜਿਹੀ ਹੋਊਗੀ।
ਆਹੀ ਤਾਂ ਮੈਨੂੰ ਫਿਕਰ ਹੈ। ਤੂੰ ਦੱਸ ਭੈਣੇ, ਜੇ ਤੂੰ ਹਾਮੀ ਭਰੇਂਗੀ ਤਾਂ ਫੇਰ ਤਾਂ ਮੈਂ ਹਰ ਰਿਸ਼ਤਾ ਲੈ ਲੂੰਗੀ।
ਮੈਂ ਤਾਂ ਨਹੀਂ, ਮੈਨੂੰ ਤਾਂ ਹਾਮੀ ਭਰਦੀ, ਮੇਰੇ ਤਾਂ ਗੁੱਤ ਚੌਵੀ ਘੰਟੇ ਪੱਟਦੀ ਰਹਿੰਦੀ ਹੈ, ਫਿਰ ਤੇਰੀ ਪੱਟੂ।
ਉਹੀ ਤਾਂ ਡਰ ਮੈਨੂੰ ਆਗਾ ਹੁਣ। ਫਿਰ ਉਹੀ ਗੱਲ, ਕਲੇਸ਼ ਹੁਣ ਰੱਖਦੀ ਆ ਤੇ ਫੇਰ ਤਾਂ ਇਹ ਦੋ ਜਣੀਆਂ ਹੋ ਜਾਣਗੀਆਂ।
ਹਾਂ ਪੁੱਤ, ਮੈਂ ਤਾਂ ਕਹਿੰਦੀ ਆ ਆਪਣੀ ਬੇਅੰਤ ਕਰਾਉਂਦੀ ਆ।
ਹਾਂ।
ਆਪਾਂ ਤਾਂ ਉਹ ਰਿਸ਼ਤਾ ਲੈ ਲੈਨੇ ਆ, ਵਧੀਆ ਰਿਸ਼ਤਾ ਹੈਗਾ ਉਹ।
ਤੇ ਹੋਰ ਉਹਨੇ ਭੈਣ ਨੇ ਮੈਨੂੰ ਵੀ ਦੱਸਿਆ ਸੀਗਾ।
ਹਾਂ।
ਕਹਿੰਦੀ ਵਧੀਆ ਹੈਗੀ ਕੁੜੀ, ਪੜ੍ਹੀ ਲਿਖੀ ਹੈਗੀ, ਨਾਲੇ ਦੇਣ ਲੈਣ ਵੀ ਵਧੀਆ ਚੱਲ ਕਰਨਗੇ। ਚੱਲ ਆਪਾਂ ਨੂੰ ਤਾਂ ਭੁੱਖ ਵੀ ਹੈ ਨਹੀਂ ਦੇਣ ਲੈਣ ਦੀ ਤਾਂ ਇੰਨੀ ਕੋਈ।
ਆਪਾਂ ਨੂੰ ਤਾਂ ਕੁੜੀ ਚੰਗੀ ਚਾਹੀਦੀ ਆ।
ਹਾਂ, ਵੀ ਕੁੜੀ ਦੀ ਚੱਜ ਦੀ ਹੋਵੇ। ਅੱਗੇ ਆਪਾਂ ਆਹ ਕੀ ਉਹ ਕਰ ਲਿਆ, ਦੇਖ ਲੈ।
ਪੁੱਛਣਾ, ਇਹ ਤਾਂ ਪਤਾ ਨਹੀਂ ਕਿੱਥੋਂ ਗਏ ਘਰ ਦੀ ਆ ਗਈ ਜਾਏ ਵੱਡੀ।
ਸਾਰਾ ਦਿਨ ਆਪਣੇ ਤਾਂ ਧੂੰਆਂ ਸੱਥਰ ਪਾਈ ਰੱਖਦੀ ਹੈ।
ਨੀ ਭੈਣੇ, ਨਹੀਂ ਉਦੋਂ ਵੀ ਮੇਰੇ ਅਕਲ ਤੇ ਪੜਦਾ ਪੈ ਗਿਆ, ਮੈਂ ਹੀ ਤੇਰੇ ਮਗਰ ਪੈ ਗਈ ਵੀ ਚੱਲ ਕੋਈ ਨੀ ਰਿਸ਼ਤਾ।
ਅੱਛਾ, ਕੌਣ ਆ ਗਈ ਗਏ ਘਰ ਦੀ? ਕੀ ਗੱਲ ਹੋ ਗਈ? ਮੇਰੇ ਮਾਪੇ ਪੇਕੇ ਇੰਨੇ ਮਰੇ ਨਹੀਂ ਹੈਗੇਗੇ।
ਉਹਦਾ ਪੁੱਤ ਕਿਸੇ ਦੀ ਗੱਲ ਕਰਦੇ ਆ।
ਨਹੀਂ ਤੂੰ ਤਾਂ ਮਰਿਆ ਤੋਂ ਵੀ ਭੈੜੀ ਆ, ਸਾਡਾ ਤਾਂ ਸਾਰਾ ਦਿਨ ਤਿੰਨਾਂ ਨੌ ਸੱਸ ਦਾ ਸਾਹ ਬੰਦ ਕਰੀ ਰੱਖਦੀ ਐ।
ਬਸ ਕਰਿਆ ਕਰ ਮਾਤਾ, ਬਸ ਕਰਿਆ ਕਰ, ਠੀਕ ਆ? ਜਦੋਂ ਤੈਨੂੰ ਸਾਰਾ ਕੁਝ ਮੰਜੇ ਤੇ ਬੈਠੇ ਨੂੰ ਮਿਲਦਾ ਨਾ, ਤੂੰ ਤਾਂ ਹਕਾਰ ਗਈ।
ਤੇ ਮੰਜੇ ਤੇ ਬੈਠਣ ਨਹੀਂ ਮਿਲਣਾ ਤਾਂ ਹੀ ਲਿਆਂਦੀ ਆ, ਹੋਰ ਤੇਰਾ ਮੂੰਹ ਦੇਖਣ ਆਇਆ ਸੀ।
ਅੱਛਾ, ਮੈਂ ਇੱਥੇ ਤੁਹਾਡਾ ਗੋਲਾ ਧੰਦਾ ਕਰਨ ਨਹੀਂ ਆਈ ਹੈਗੀ ਗੀ। ਉਹ ਤਾਂ ਵੱਡੀਆਂ ਵੱਡੀਆਂ ਫੜਾ ਮਾਰਦੀ ਸੀ ਨਾ, ਤੁਹਾਡੀ ਧੀ ਨੂੰ ਰਾਣੀ ਬਣਾ ਕੇ ਰੱਖਾਂਗੇ, ਆ ਕਰਾਂਗੇ। ਇੱਥੇ ਲਿਆ ਕੇ ਖੱਲਾਂ ਦਾ ਕੂੜਾ ਬਣਾਤਾ। ਜਿੱਦੇ ਦੀ ਮੈਂ ਇਸ ਘਰ ਜਾਈ ਆ, ਮੈਂ ਅੱਧੀ ਰਹਿ ਗਈ।
ਅੱਧੀ ਰਹਿ ਗਈ, ਫਿਰ ਦੂਜੀ ਦਾ ਅੱਗੇ ਲਿਆਉਂਦੀ ਆ ਸਾਕ ਨਾ ਲਿਆ ਸਾਡੇ।
ਮੈਨੂੰ ਤਾਂ ਐ ਨਹੀਂ ਮੈਨੂੰ ਸਮਝ ਆਉਂਦੀ ਗੀ।
ਤੈਨੂੰ ਕਰਾਇਆ ਮੈਂ ਤੇ ਮੈਂ ਮਾਸੀ ਦੇ ਮੁੰਡੇ ਨੂੰ ਕਰਾਉਣੀ ਹੈਗੀ।
ਮਾਸੀ ਤਾਂ ਮੇਰੇ ਵਾਂਗਰ ਹੀ ਐ, ਮਾਸੀ ਨੂੰ ਜੇ ਮੈਂ ਹਾਂ ਕਰੂੰ ਤਾਂ ਮਾਸੀ ਸਾਕ ਲਊ, ਨਹੀਂ ਮਾਸੀ ਲੈਂਦੀ।
ਠੀਕ ਆ, ਸਮਝ ਗਈ ਗੱਲ ਵੀ ਭਾਨੀ ਮਾਰਨ ਵਾਲੀ ਤੂੰ ਹੂੰ ਆ।
ਮੈਂ ਹੀ ਆ ਭਾਨੀ ਮਾਰਨ ਵਾਲੀ।
ਮੈਨੂੰ ਤਾਂ ਹੁਣ ਪਤਾ ਮਾਸੀ, ਇਹਦੀਆਂ ਗੱਲਾਂ 'ਚ ਨਾ ਆਈ। ਇਹਨੇ ਤਾਂ ਆਪਦੇ ਪੁੱਤ ਦਾ ਘਰ ਵਸਣ ਦੇਣਾ ਨਹੀਂ ਤੇ ਤੈਨੂੰ ਕਿਸੇ ਕਿਸੇ ਪਾਸੇ ਦੀ ਨਹੀਂ ਛੱਡਣਾ ਨੀ ਤੈਨੂੰ।
ਮੈਨੂੰ ਤਾਂ ਥੋ- ਮੈਨੂੰ ਤਾਂ ਤੁਹਾਡੀ ਐ ਨਹੀਂ ਸਮਝ ਆਉਂਦੀ ਗੀ ਵੀ ਤੂੰ ਕੰਮੋ ਇੰਨਾ ਲੜਦੀ ਕਾਹਲੀ ਕਿਹੜੀ ਗੱਲੋਂ ਹੈਗੀ। ਜਦੋਂ ਮੇਰੀ ਗੱਲ ਸੁਣ, ਮੁੰਡਾ ਆ ਗਿਆ, ਮੈਂ ਉਹਨੂੰ ਪੁੱਛ ਕੇ ਉਦੋਂ ਬਾਅਦ ਰਿਸ਼ਤੇ ਦੀ ਗੱਲ ਕਰੂੰਗੀ।
ਬਸ ਮਾਸੀ, ਲੱਗ ਗਿਆ ਤੇਰਾ ਵੀ ਪਤਾ। ਤੂੰ ਵੀ ਉਹਦੀ ਹਾਂ 'ਚ ਹਾਂ ਹੀ ਭਰਦੀ ਹੈ, ਠੀਕ ਹੈ? ਮੇਰੀ ਨਹੀਂ ਬਣਦੀ, ਤੂੰ ਵੀ ਆਪਦੀ ਭੈਣ ਦੀ ਬਣੇਗੀ।
ਤੇ ਭੈਣ ਦੀ ਬਣਨਾ ਹੀ ਆ ਹੁਣ, ਉਹੀ ਗੱਲ, ਵੱਡੀ ਆ ਮੇਰੇ ਤੋਂ। ਆ ਬੇਬੇ ਬੈਠੀ ਹੈਗੀ, ਇਹਨਾਂ ਦੀ ਸਲਾਹ ਤਾਂ ਲੈਣੀ ਆ ਹੁਣ ਮੈਂ।
ਨਾ ਫਿਰ ਉਹਦੀ ਭੈਣ ਦੀਆਂ ਬਹਿਬਤਾਂ ਵੀ ਦੇਖ ਲਿਆ ਕਰ ਵੀ ਉਹ ਬਹਿਬਤਾਂ ਕਿੰਨੀਆਂ ਕਰਦੀ ਹੈ। ਸਾਰੀ ਲੜਾਈ ਮੇਰੇ 'ਚ ਨਜ਼ਰ ਆਉਂਦੀ ਹੈ ਤੈਨੂੰ।
ਉਹਨੇ ਕੀ ਬਹਿਬਤਾਂ ਕਰਤੀਆਂ? ਲੈ ਬੇਬੇ ਦੇਖ ਲੈ, ਤਾਂ ਐ ਗੱਲ ਪੈ ਜਾਂਦੀ ਹੈਗੀ।
ਬਸ ਪੁੱਤ, ਬਹਿ ਜਾ ਟਿੱਕੇ ਤੂੰ।
ਤੁਹਾਡਾ ਤਾਂ ਸਰਜੂ ਭੈਣੇ ਮੰਜੇ ਤੇ ਬੈਠ ਕੇ, ਮੈਂ ਤਾਂ ਪਸ਼ੂਆਂ ਦਾ ਵੇਖਦੀ ਆ, ਤੁਸੀਂ ਕਰੀ ਚਲੋ ਲੋਕਾਂ ਦੀਆਂ ਚੁਗਲੀਆਂ।
ਜਾ ਵੱਡੀ ਕਾਮੀ।
ਜਾ ਕਰ ਲਾ।
ਲੈ ਹਜੇ ਤੈਨੂੰ ਆਪਾਂ ਕੁਛ ਕਹਿੰਦੀਆਂ ਨੀ, ਜੇ ਕਿਤੇ ਮੈਂ ਕਹਿੰਦੀ ਆਪਾਂ ਕੋਈ ਗੱਲ ਕਹਿਣੀ ਹੋਵੇ, ਆਪਣੇ ਤਾਂ ਊਂ ਹੀ ਗੁੱਤ ਪੱਟਦੇ ਇਹ।
ਦੇਖ ਲੈ, ਪੁੱਛ ਬੇਬੇ, ਸਾਡਾ ਤਾਂ ਸਿਰ ਜੁੜਿਆ ਨੇ, ਜੁੜਿਆ ਨਹੀਂ ਰਹਿਣ ਦੇਣਾ।
ਲੈ
ਹੋਰ ਕੁੜੇ ਕਿਵੇਂ ਹੋ?
ਆ ਕਿਵੇਂ ਆਉਂਦੀਆਂ।
ਕਿਵੇਂ ਆ ਮਿੰਦੋ?
ਠੀਕ ਹੈ ਭੈਣੇ, ਵਧੀਆ।
ਇਹ ਕੋਈ ਆਪੇ ਸੁੱਟਣਾ।
ਹੋਰ ਠੀਕ ਆ?
ਹਾਂ ਵਧੀਆ, ਬਹਿ ਜਾਓ।
ਮਾਜੀ ਮੱਥਾ ਟੇਕਦੀ ਐ।
ਜਿਉਂਦੀ ਰਹਿ ਪੁੱਤ।
ਬਹਿ ਜਾ ਕੁੜੇ, ਮੰਜਾ ਉਰਾ ਖਿੱਚ ਲੈ। ਹੋਰ ਦੱਸੋ?
ਬਸ ਵਧੀਆ ਭੈਣੇ, ਹੋਰ ਤੂੰ ਦੱਸ?
ਬੈਠੀਆਂ ਹੈ ਤਿੰਨੇ ਨੂੰਹ ਸੱਸ?
ਹਾਂ, ਹੋਰ ਬੈਠਣਾ ਹੀ ਹੈਗਾ। ਤੇ ਤੁਸੀਂ ਕਿਵੇਂ ਗੇੜਾ ਮਾਰਿਆ?
ਚੱਲ ਵਧੀਆ। ਨਹੀਂ ਬਸ ਅਸੀਂ ਤਾਂ ਇੱਧਰ ਜਾਂਦੀਆਂ ਸੀ, ਆਏ ਨੇ ਕੱਪੜੇ ਜਿਹੇ ਸਿਉਣੇ ਦਿੱਤੇ ਸੀ, ਉਹ ਫੜ ਕੇ ਲਿਆਉਂਦੀਆਂ ਸੀ ਤੇ ਆ ਬਾਹਰ ਜਾ ਖੁੱਲਾ ਸੀ, ਅਸੀਂ ਇੱਧਰ ਨੂੰ ਹੋ ਗਈਆਂ।
ਅੱਛਾ, ਚੱਲ ਵਧੀਆ ਗੱਲ ਆ ਗਿਆ ਭਾਈ।
ਅੱਛਾ, ਆ ਕੰਮੋਂ ਉਧਰ ਗਈ ਆ ਪਸ਼ੂਆਂ ਵਾਲੇ ਚ।
ਅੱਛਾ
ਉਹ ਨਾਲੇ ਨਾ ਬੋਲਦੀਆਂ ਜੇ ਸੁਣੀਆਂ, ਮੈਂ ਇਹਨੂੰ ਆਖਿਆ ਆ ਜਾ ਨੀ, ਮੈਂ ਆਖਿਆ ਕੀ ਆ, ਇਹਨਾਂ ਦੀ ਕੋਈ ਕੁੜੀ ਆਈ ਹੋਵੇ, ਆਪਾਂ ਮਾੜਾ ਜਿਹਾ ਬਿੜਕ ਜੀ ਲੈ ਜਾਈਏ।
ਉਹ ਤਾਂ ਸਾਡੀ ਬੇਅੰਤ ਭੈਣ ਦਾ ਫੋਨ ਆਇਆ ਸੀ, ਬੇਬੇ ਨੂੰ ਉੱਚਾ ਸੁਣਦਾ ਤਾਂ ਉੱਚੀ ਬੋਲਦੀ ਸੀ।
ਅੱਛਾ ਅੱਛਾ
ਹਾਂ
ਅੱਛਾ, ਉਹ ਸਾਨੂੰ ਬਹੂ ਲੱਗੀ ਸੋਡੀ, ਜਿਵੇਂ ਬੋਲੀ ਜਾਂਦੀ ਹੁੰਦੀ ਐ।
ਠੀਕ ਹੈ।
ਉਹ ਤਾਂ
ਬਹੂ ਫੋਨ ਤੇ ਇਹਦੇ ਨਾਲ ਗੱਲਾਂ ਕਰਾਉਂਦੀ ਸੀ ਕਿ ਬੇਬੇ ਉੱਚੀ ਉੱਚੀ ਬੋਲ ਭੂਆ ਜੀ ਨਾਲ, ਫੇਰ ਹੀ ਗੱਲ
ਹਾਂ,
ਹਾਂ, ਉਹ ਤਾਂ ਉਹ ਗੱਲ
ਸੁਣੂ ਉਹਨੂੰ।
ਅੱਛਾ,
ਸੀਗੀ।
ਐ ਸੀ ਗੱਲ।
ਹੋਰ ਭੈਣੇ, ਮੁੰਡੇ ਦਾ ਫੋਨ ਫੋਨ ਆ ਜਾਂਦਾ ਤੇਰੇ ਦਾ?
ਹਾਂ, ਆ ਜਾਂਦਾ ਭੈਣੇ ਫੋਨ ਤਾਂ। ਹਾਂ, ਕਰ ਲੈਂਦਾ ਹੁੰਦਾ ਫੋਨ ਫਾਨ ਤਾਂ।
ਚੱਲ ਚੰਗੀ ਗੱਲ, ਚੰਗੀ ਗੱਲ।
ਤੇ ਬਸ ਆਹੀ ਕ- ਕਰੀ ਜਾਂਦੇ ਆ। ਹੋਰ ਤੁਸੀਂ ਸੁਣਾਓ, ਤੁਹਾਡੇ ਜਵਾਕ ਜੱਲੇ ਕਿਵੇਂ ਆ?
ਸਭ ਵਧੀਆ ਹੈ।
ਵਧੀਆ ਭੈਣੇ, ਠੀਕ ਠਾਕ।
ਤੇ ਮੁੰਡੇ ਦਾ ਦੇਖਿਆ ਕਿਤੇ?
ਅੱਛਾ। ਨਾ, ਹੈ ਤਾਂ ਭੈਣੇ ਕਿਤੇ ਨਹੀਂ ਦੇਖਿਆ, ਜਦੋਂ ਆਊਗਾ ਫਿਰ ਦੇਖਾਂਗੇ।
ਅੱਛਾ,
ਹਾਂ, ਉਹ ਤਾਂ ਆਉਣਾ ਹੁਣ ਮੂਹਰੇ ਉਹਨੇ, ਜਦੋਂ ਆ ਗਿਆ ਫਿਰ।
ਚੱਲ ਵਧੀਆ ਹੈ, ਤੇ ਫਿਰ ਇਹਦੀ ਨੂੰਹ ਨੂੰ ਕਹਿ ਦੋ ਆਪਦੀ ਭੈਣ ਦਾ ਲਿਆ ਦੂ ਰਿਸ਼ਤਾ।
ਲੈ, ਨੌ ਤਾਂ ਮਿੰਟਾਂ 'ਚ ਤਿਆਰ ਆ ਰਿਸ਼ਤਾ ਕਰਾਉਣ ਨੂੰ। ਗੱਲ ਕਰ, ਅਸੀਂ ਤਾਂ ਮੁੰਡੇ ਦੀ ਵੇਟ ਕਰੀ ਜਾਂਦੇ ਵੀ ਉਹ ਆਵੇ ਤਾਂ ਫਿਰ ਅਸੀਂ ਰਿਸ਼ਤਾ ਲਈਏ।
ਅੱਛਾ, ਚੱਲ ਹਾਂ ਭਾਈ।
ਹਾਂ।
ਨੀ ਭੈਣੇ, ਆਏ ਵੀ ਹੁੰਦਾ ਬਾਹਰ ਗਿਆ ਕੀ ਆ, ਕਈ ਵਾਰੀ ਕੋਈ ਜਵਾਕ ਆਪਦਾ ਉੱਥੇ ਹੀ ਕਰਾ ਕਰੂ ਲੈਂਦਾ, ਆਏ ਵੀ ਹੁੰਦਾ।
ਹਾਂ, ਅੱਜ ਕੱਲ ਪਤਾ ਨਹੀਂ।
ਨਾ ਨਾ ਭੈਣੇ, ਇਹੋ ਜਿਹਾ ਕੋਈ ਮੁੰਡਾ ਨਹੀਂ ਸਾਡਾ ਹੈਗਾ, ਦੇਖ ਲੈ ਲੈ ਬੇਬੇ।
ਲੈ ਹੋਰ ਹੀ ਸੁਣਾਈ ਜਾਂਦੀਆਂ ਨੇ ਇਹ ਤਾਂ।
ਹਾਂ,
ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਆ ਜਾ।
ਬਹੁਤ ਵਧੀਆ ਕਰਿਆ ਆਈਆਂ, ਬਹੁਤ ਵਧੀਆ ਕਰਿਆ ਆਈਆਂ ਤੁਸੀਂ, ਹਨਾ?
ਨਾ ਕੀ ਹੋ ਗਿਆ ਬਾਈ?
ਲੈ
ਹਾਂ, ਤੁਸੀਂ ਉੱਥੇ ਜਾ ਕੇ ਤੇ ਹੁਣ ਇਹਨਾਂ ਦੇ ਘਰੇ ਆ ਗਈਆਂ।
ਕੀ ਹੋ
ਨਾ
ਦੇਖ ਲੈ ਕੀ
ਗਿਆ
ਕਿੱਥੇ
ਕਰ ਲਈਆਂ ਨੇ।
ਭਾਈ?
ਗਈਆਂ ਅਸੀਂ?
ਕੀ ਹੋ ਗਿਆ ਬੇਬੇ? ਤੁਸੀਂ ਇਹਨਾਂ ਨੂੰ ਵਾੜਿਆ ਕਿਉਂ ਘਰੋਂ?
ਵੇ ਭਾਈ ਪੁੱਤ, ਗੱਲ ਸੁਣ, ਢੰਗ
ਇਹ ਤਾਂ ਆਪੇ ਆਈਆਂ।
ਮੇ- ਮੇਰੀ ਗੱਲ ਸੁਣ ਲੈ ਪਹਿਲਾਂ ਤਾਂ।
ਨਾਲ ਬੋਲ।
ਮੈਂ- ਮੈਨੂੰ ਬੁਲਾਉਣ ਦੀ ਤੈਨੂੰ ਲੋੜ ਹੀ ਕੋਈ ਨਹੀਂ। ਤੂੰ ਸਾਡੇ ਘਰੇ ਕੀ ਅੱਗ ਪਾ ਕੇ ਆਈਆਂ ਹੈ? ਤੂੰ ਮੇਰੇ ਘਰ ਵਾਲੀ ਨੂੰ ਕਹਿ ਕੇ ਆਈਆਂ ਵੀ ਉਹ ਕਿ ਅਹ, ਬਾਹਰ ਤੁਰਿਆ ਫਿਰਦਾ ਹੈ, ਕੀ ਗੱਲ ਮੈਂ ਇਹੋ ਜਿਹਾ?
ਕੀ ਨੀ ਆਖਿਆ ਤੇਰੇ ਘਰ ਵਾਲੀ ਨੂੰ?
ਤੇ ਤੁਸੀਂ ਦੋਨੇ ਕਹਿ ਕੇ ਆਈਆਂ
ਲੈ ਅਸਾਂ ਤਾਂ ਸਾਨੂੰ ਤਾਂ ਉਹ ਟੱਕਰੀ ਨੀ, ਟਕਰਾਈ ਨੀ ਤੇਰੇ ਘਰ ਵਾਲੀ।
ਬੂ ਮੈਂ ਮਰ ਗਈ, ਤੋਬਾ ਤੋਬਾ
ਲੈ ਦੇਖ ਲਾ,
ਟੱਕਰੀ ਟਕਾਰੀ। ਮੇਰੀ ਗੱਲ, ਮੈਨੂੰ ਉਹਨਾਂ ਨੇ ਆਪ ਕਿਹਾ, ਕਹਿੰਦਾ ਆਪ ਆਈਆਂ ਸੀ ਦੋਹੇ
ਤੋਬਾ।
ਫੜ ਲਓ ਇਹਨਾਂ ਨੂੰ, ਇੱਥੇ ਢਾਹ ਲਓ ਬਾਈ ਨੂੰ।
ਜਣੀਆਂ ਉਹ।
ਲੈ ਲੈ ਦੇਖ ਲਾ ਆ, ਸਾਨੂੰ ਕੀ ਲੋੜ ਹੈ?
ਵੇਖ ਭਾਈ, ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਇਹ ਹੈ ਵੀ ਜੇ ਇਹ ਤੁਹਾਡੇ ਘਰੇ ਕੋਈ ਗੱਲ ਕਹਿ ਕੇ ਆਈਆਂ ਤੇ ਇਹਨਾਂ ਦੇ ਘਰੇ ਜਾ, ਇਹਨਾਂ ਦੇ ਘਰੇ ਜਾ ਕੇ ਤੂੰ ਗੱਲਬਾਤ ਕਰ।
ਮੈਂ ਘਰੇ ਹੀ ਗਿਆ ਸੀ।
ਨਾਲੇ ਦੂਜੀ ਗੱਲ ਭਾਈ, ਜੇ ਤੁਸੀਂ ਇਹਨਾਂ ਦੇ ਘਰੋਂ ਕੋਈ ਅੱਗ ਪਾ ਕੇ ਆਏਗਾ, ਫਿਰ ਸਾਡੇ ਘਰੇ ਨਾ ਆਇਆ ਕਰੋ।
ਨਾ ਭਾਈ, ਸਾਡੇ ਕੋਲੋਂ ਕੋਈ ਅੱਗ ਖਾਵੇ ਅੰਗਿਆਰ ਆ ਕੇ, ਸਾਨੂੰ
ਦੇਖ
ਹਾਂ,
ਕੀ ਲੋੜ ਹੈ?
ਤੂੰ ਬਿੱਲ ਬਤੌਲੀ ਨਾਸਾਂ ਚੌੜੀ, ਤੂੰ ਸਾਡੇ ਘਰੇ ਲੈਣ ਕੀ ਗਈ ਸੀ, ਮੈਨੂੰ ਇਹ ਗੱਲ ਦੱਸ।
ਤੂੰ ਹੀ ਹੋ ਜਾਣਾ ਗਿੱਲਾ ਨਾਸਾ ਚੌੜਾ। ਕੀ ਮੈਂ ਬੋਲਦਾ ਨਾ, ਮੈਂ ਤੁਹਾਡੇ ਘਰੇ ਕੀ ਲੈਣ ਜਾਣਾ ਸੀ?
ਜ਼ਬਾਨ ਤਾਂ ਦੇਖ, ਗਿੱਠ ਦੀ ਜ਼ਬਾਨ ਲੱਗੇ, ਕੱਟਰ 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 ਕਰਕੇ ਬੋਲੀ
ਹਾਂ
ਵੇਖ ਭਾਈ, ਜੇ ਤੁਸੀਂ ਲੜਨਾ ਨਾ ਤਾਂ ਉਹ ਗਲੀ ਖੜੀ ਹੈਗੀ ਹੈ, ਜਾਓ ਗਲੀ 'ਚ ਵਗ ਜਾਓ, ਸਾਡੇ ਘਰੇ ਕਲੇਸ਼ ਨਾ ਪਾਓ।
ਜਾਂਦੀ ਰਹਿੰਦੀ ਹੈਗੀ। ਬਈ ਅਸੀਂ, ਮੇਰੀ ਗੱਲ ਸੁਣ ਲੈ ਭਾਈ, ਮੈਂ ਲੜ ਮੈਂ ਲੜਨ ਕਾਹਨੂੰ ਆਇਆਗਾ?
ਨਾ ਅਸੀਂ ਕਿਹੜਾ ਲੜਨਾ, ਇਹਨੂੰ ਤਾਂ ਕਹਿੰਦੀ ਨਹੀਂ ਵੱਡੇ
ਮੇਰੀ ਤਾਂ ਉਹ ਮੈਨੂੰ ਮੈਂ ਜਦੋਂ ਆਖੀ ਭੌਂਕੀ ਜਾਂਦਾ ਗਾ, ਮੈਂ ਤੁਹਾਨੂੰ ਲੜਨ ਨਹੀਂ ਆ, ਮੈਂ ਤੁਹਾਨੂੰ ਗੱਲ ਕਰਨ ਆਇਆਗਾ।
ਢਿੱਡਲ ਕਿਸੇ ਥਾਂ ਦਾ।
ਤੈਨੂੰ ਤੈਨੂੰ ਕੀ ਲੋੜ ਪਈ ਸੀ ਕੁੱਤੇ ਵਾਲੀ ਜ਼ਬਾਨ ਉੱਥੇ ਮਾਰਨ ਦੀ?
ਲੈ ਦੇਖ, ਹਜੇ ਕਿ ਲੜਨਾ ਨਹੀਂ, ਕੁੱਤਾ ਵੇ ਕੁੱਤੀ ਪਰਖਦਾ।
ਆਏ ਓ ਰੱਬਾ, ਚਗਲ ਚਗਲ ਤੇਰੀ ਨਹੀਂ ਬੰਦ ਹੁੰਦੀ ਤੇ ਸਾਨੂੰ ਕੁੱਤੇ ਪਰਖਦੀ ਆ।
ਨਹੀਂ ਮੇਰੀ ਗੱਲ ਸੁਣ ਨਾ, ਤੈਨੂੰ ਤੈਨੂੰ ਕੀ ਲੋੜ ਸੀ ਕੁੱਤੇ ਵਾਂਗੂ ਪੈੜ ਸੁੰਘ ਕੇ ਸਾਡੇ ਮਗਰ ਹੀ ਤੁਰਿਆ ਆਇਆ?
ਉਹ ਘਰੇ ਜਾ ਕੇ ਤੇਰੇ ਜਵਾਕ ਨੇ ਦੱਸਿਆ ਵੀ ਉੱਧਰ ਗਈਆਂ ਗਈਆਂ ਗਲੀਆਂ ਭੁੰਗਣ ਵਾਸਤੇ। ਹਾਂ,
ਗਈਆਂ ਭੁੰਗਣ
ਤੇ ਤੂੰ
ਗਲੀ ਤਾਂ ਤੁਹਾਡੇ ਤੋਂ।
ਵਾਸਤੇ।
ਕਿਹੜਾ ਗਲੀਆਂ ਨਹੀਂ ਭੌਂਕਦਾ, ਤੂੰ ਸਾਡੇ ਮਗਰ ਫਿਰਦਾ।
ਹਾਂ ਹਾਂ,
ਹਾਂ
ਨੀ ਭੈਣੇ, ਜਾ ਵਗ ਜਾਓ, ਤੁਰ ਜਾਓ ਸਾਡੇ,
ਜਾ ਬਾਗ ਜਾ ਦੇ ਘਰੇ ਜਾਓ,
ਹਾਂ, ਕਿੱਥੋਂ
ਹੋ ਜਾ ਖੜੀਆਂ,
ਉੱਥੇ ਲੜ ਲਓ ਪੀਹੀ
ਆਇਆ? ਕੋਈ
ਜਾ ਭੱਜੋ ਇੱਥੋਂ।
ਚ।
ਗੱਲ ਕਰਨਾ ਸੀ ਕੰਮ ਦੀ, ਆ ਆ ਕੇ ਰੰਗ 'ਚ ਭੰਗ ਪਾਤੀ।
ਕੰਮ ਦੀ ਕੰਮ ਦੀ ਤੁਹਾਨੂੰ, ਮੇਰੀ ਗੱਲ ਸੁਣ ਲੈ, ਕੰਮ ਦੀ ਗੱਲ ਤੁਸੀਂ ਕਰ ਹੀ ਨਹੀਂ ਸਕਦੇ।
ਨਾ ਸਾਡਾ ਘਰ ਇੱਥੇ ਕੰਜਰਖਾਨਾ ਨਹੀਂ ਹੈਗਾ ਜਿਹੜਾ ਤੁਸੀਂ ਲੱਗੇ ਹੋ ਕਰਨ।
ਹਾਂ
ਚਲੋ ਤੁਰ ਪਾ
ਹੂੰ ਆ ਮੇਰੀ
ਨਹੀਂ ਬਸ ਇਹਨੂੰ ਤਾਂ
ਬਸ ਨਹੀਂ ਭੈਣੇ।
ਆ ਆ ਆ ਆ ਗਈ ਮੇਰੀ, ਠੀਕ ਆ।
ਭਜਾਉਂਦੀ ਨੀ ਢਿੱਡਲ ਨੂੰ ਤਾਂ। ਮੇਰੇ ਸਾਡੀ ਵੀ ਆਹ ਝੋਲੀ, ਆਹ
ਹਾਂ,
ਸਾਡੇ ਸਾਡੇ ਤਾਂ ਦੋ ਆ।
ਝੋਲੀ ਐ। ਹਾਂ, ਫੇਰ ਆਹ ਝੋਲੀ ਐ।
ਆ ਦੋ ਦੋ ਕੱਢੋ ਦੋ ਨਾਲੇ ਆ ਨੇ ਝੋਲੀਆਂ ਝੋ ਝੋਲੀਆਂ ਟੰਗੋ, ਤੁਹਾਡੇ ਨੇਫੇ ਨਹੀਂ ਦੀਂਦੇ ਹਜੇ।
ਹਾਂ, ਆਹ ਝੋਲੀ ਐ।
ਨੀ
ਸਾਡੇ ਤਾਂ
ਹਾਂ,
ਭੈਣੇ, ਜਾਓ ਆਪਦੇ ਘਰੇ,
ਕੀ ਬੋਲਦਾ ਤੂੰ?
ਹਾਂ,
ਆਪਦੇ ਘਰੇ ਜਾਓ।
ਰੁੜ ਜਾਣਾ ਨਾ ਹੋਵੇ ਤਾਂ ਆਇਆ ਨੇਫੇ ਦਿਸਣ ਦਾ।
ਜਗ੍ਹਾ ਚ ਨਾ ਚੱਲ ਪਰ ਨਹੀਂ ਬੇਬੇ ਯਾਰ ਮੈਨੂੰ।
ਅੱਲਾ ਵੇ ਕਰਦਾ। ਹਾਂ, ਆ ਜਾ ਨੀ, ਆ ਜਾ, ਆਏ ਜੇ ਕੁੱਤੇ ਦੇ ਕੀ ਮੂੰਹ
ਦਾਰੂ ਦੀ ਘੁੱਟ ਦਾ ਮਾਰਾ ਘਰੇ ਛਿੱਤਰ ਖਾਈਏ ਤਾਂ ਤੀਵੀਂ ਤੋਂ।
ਜਾਓ ਜਾਓ,
ਲੱਗਣਾ, ਆ ਜਾ।
ਹਾਂ,
ਇਕੱਠੇ ਆਈਆਂ ਚੁੜੇਲਾਂ
ਸਾਡੇ ਘਰੇ ਕਲੇਸ਼ ਨਾ ਪਾਓ।
ਦਾਰੂ ਦੀ ਘੁੱਟ ਦਾ ਮਾਰਾ ਨਾਲੇ ਤੇ ਤੇ ਦਾਰੂ ਪੀ ਕੇ
ਇਕੱਠੀਆਂ।
ਚੱਲ ਭਾਈ, ਆ ਤੂੰ ਵੀ ਚੱਲ ਸਾਡੇ ਸਾਡੇ
ਆਉਣਾਗਾ ਮੈਂ।
ਜਾ ਵਗ ਜਾ।
ਘਰੇ।
ਚੱਲ ਕੋਈ
ਉਹ ਨਹੀਂ ਭੈਣੇ, ਮੇਰੀ ਗੱਲ ਤਾਂ ਸੁਣ
ਸਾਡੇ ਘਰ ਤਾਂ
ਨੀ, ਇਹ ਤਾਂ
ਲਓ।
ਅੱਗੇ ਆਪ ਘਰੇ ਪੈ
ਕੀ ਕਹਿੰਦਾ ਖੜਾ ਰਹਿ ਜੇ, ਕੋਈ ਨੀ ਵਗ ਜੂਗਾ।
ਬੇਬੇ ਮੇਰੀ ਮੇਰੀ ਗੱਲ ਸੁਣ ਲੈ, ਮੈਂ ਤਾਂ ਤੁਹਾਨੂੰ ਕੁਝ ਨਹੀਂ ਕਿਹਾ ਹੈਗਾ।
ਆਪ ਤਾਂ ਕੋਈ ਤੂੰ ਤਾਂ ਕੁਛ ਨਹੀਂ ਕਿਹਾ ਸਾਨੂੰ।
ਹੈ ਮੇਰੀ ਗੱਲ ਸੁਣ, ਘਰੇ ਜਾ ਕੇ ਮੇਰੇ ਘਰ ਵਾਲੀ ਨੂੰ ਕਹਿ ਕੇ ਆਈਆਂ ਇਹ ਬਾਹਰ ਤੁਰਿਆ ਫਿਰਦਾ ਐਂ ਭੌਂਕਦਾ ਫਲਾਣਾ ਤੋਂ ਕਿਹਾ, ਮੈਨੂੰ ਘਰੇ ਵੜਨ ਨਹੀਂ ਤਾਂ ਪਹਿਲਾਂ ਉਹਨੇ ਘੋਟਾ ਚੱਕ ਲਿਆ।
ਵੇ ਪੁੱਤ, ਤੂੰ ਤਾਂ ਚੰਗਾ ਕੀਤਾ, ਵਧੀਆ ਕਰਿਆ ਉਹਨਾਂ ਨਾਲ, ਸਾਥੋਂ ਤਾਂ ਉਹ ਮਗਰੋਂ ਵੀ ਨਹੀਂ ਲੈਂਦੀਆਂ ਸੀ।
ਆਹ ਜੀ ਤੇਰੀ ਜਨਾਨੀ ਸੀ ਜਿਹੜੀ ਇਹਨਾਂ ਨੇ ਸੁਣੀ ਗਈ, ਗੁੱਤੋਂ ਫੜ ਲੈਂਦੀ ਇਹਨਾਂ ਨੂੰ।
ਉਹ ਤਾਂ ਆਪ ਕੰਨਾਂ ਦੀ ਕੱਚੀ ਆ, ਉਹ ਕਿਹੜਾ ਘਾਟਾ ਕਿਸੇ ਤੋਂ ਕਹਾਉਂਦੀ
ਹਾਂ
ਨਾ ਵਧੀਆ ਕਰਿਆ, ਆਪਣੇ ਮਗਰੋਂ ਲਾਤੀਆਂ ਨੇ,
ਹੈਗੀ, ਇਹਨਾਂ ਦੇ ਪਿੰਡਾਂ ਦੀ ਤਾਂ ਹੈਗੀ ਆ। ਹਾਂ
ਹਾਂ
ਨਹੀਂ ਆਪਣੇ ਪਤਾ ਨਹੀਂ ਕੀ ਕੁਛ ਕਰਕੇ ਜਾਂਦੀਆਂ।
ਉਹ ਮੈਂ ਤਾਂ ਇਹਨੂੰ ਫੜ ਲੈਣਾ ਸੀ ਜੇ ਤੁਸੀਂ ਮੇਰੇ ਗੱਲ ਵਿੱਚ ਨਾ ਆਉਂਦੀਆਂ। ਜੇ ਭਾਈ ਤੁਸੀਂ ਵਿੱਚ ਨਾ ਨਾ ਆਉਂਦੇ, ਮੈਂ ਸੱਚੀ ਗੱਲ ਤੇ ਗੁੱਤੋਂ ਫੜ ਕੇ ਕਿਹੜੀ ਸੁਣੀਆਂ ਸੀ ਦੋਨੇ।
ਵੇ ਭਾਈ, ਜੇ ਤੁਸੀਂ ਕੁੱਟਣਾ ਗੱਲ ਕਰਨੀ ਉਹਨਾਂ ਨਾਲ ਉਧਰ ਜਾ ਕੇ ਕਰ ਲੈ,
ਉੱਥੇ ਗੱਲ ਹੈ ਪੁੱਤ, ਸਾਡੇ
ਦੇਖ ਲੈ
ਸਾਡੇ ਘਰੇ ਨਾ।
ਘਰੇ।
ਦੇਖ ਮੇਰੀ ਗੱਲ ਸੁਣ, ਸਾਡੇ ਘਰੇ ਨਾ ਆਏ ਜਾ ਕਲੇਸ਼ ਪਾ।
ਦੇਖ ਲੈ ਦੇਖ ਲਓ, ਦੇਖਿਆ?
ਦੇਖਿਆ ਭਾਈ, ਇਹਦਾ ਸਵਾਦ ਲੈਂਦੀਆਂ ਫਿਰਦੀਆਂ, ਘਰ ਘਰ
ਹਾਂ ਹਾਂ ਘਰ
ਹਾਂ,
ਵੜਦੀਆਂ, ਹੱਕ ਸਿੱਟਦੀਆਂ ਇਹ।
ਘਰ ਜਲੌਰੇ ਕੇ ਘਰੇ, ਜਲੌਰੇ ਕੇ ਘਰੇ ਜਾ ਕੇ ਉਹਨਾਂ ਦੀ ਕੁੜੀ ਕਢਾਈ ਉਹਨਾਂ ਨੇ ਪੰਜ ਸੌ ਰੁਪਏ ਲੈ ਕੇ, ਦੇਖ ਲੈ ਆ ਕੇ ਉਹਨਾਂ
ਸਾਡਾ ਤਾਂ ਮੁੰਡਾ ਨਹੀਂ ਹੈਗਾ ਘਰੇ।
ਫੇਰ ਇਹ ਜਿਹਾ ਕੁਛ ਕਰਦੀਆਂ ਫਿਰਦੀਆਂ, ਫੇਰ ਇਹਨਾਂ ਨੂੰ ਕੀ ਵਾੜਨਾ ਘਰੇ?
ਤੋਂ ਉਹ ਕਰਕੇ ਇਹੋ ਜਿਹੀਆਂ ਗੱਲਾਂ ਕਰਾਉਂਦੀਆਂ ਨੇ। ਹਾਂ
ਇਹਨਾਂ ਦੇ ਖਸਮਾਂ ਨੇ ਰੱਸੇ ਲਾ ਰੱਖੇ ਇਹਨਾਂ ਦੇ ਦੋਨਾਂ ਦੇ।
ਚੱਲ ਪੁੱਤ। ਹਾਂ
ਇਹਨਾਂ ਨੂੰ ਇਹਨਾਂ ਨੂੰ ਲੋੜ ਹੀ ਨਾ ਇਹਨਾਂ ਦੇ ਬ- ਕੋਈ ਉਹੀ ਗੱਲ ਵੀ ਘਰ ਵਾਲੇ ਕੁਛ ਕਹਿੰਦੇ ਨਾ ਜਵਾਕ ਕਹਿੰਦੇ ਆ, ਅਗਲੇ ਕਹਿੰਦੇ ਤੜਕੇ ਨਿਕਲਦੇ ਸਾਡੇ ਕੋਲ ਨੂੰਹਾਂ ਵੀ ਧੱਕੇ ਮਾਰ ਦਿੰਦੀਆਂ ਨੇ।
ਹਾਂ, ਤੜਕੇ ਅੜੀ ਕੱਢ ਦਿੰਦੇ ਆ ਸੰਗਲ ਦੀ, ਆਥਣੇ ਪਾ ਲੈਂਦੇ ਆ ਇਹਨਾਂ ਦੇ ਸੰਗਲ।
ਹਾਂ ਚੱਲ ਬੇਬੇ ਤੂੰ ਗੁੱਸਾ ਨਾ ਕਰੀ ਚੰਗਾ।
ਨਹੀਂ ਪੁੱਤ, ਅਸੀਂ ਤਾਂ ਗੁੱਸਾ ਨਹੀਂ ਕਰਦੇ, ਚੰਗਾ ਹੋਗਾ ਤੂੰ ਸਾਡੇ ਗਲੋਂ ਲਾਤੀਆਂ, ਨਹੀਂ ਸਾਨੂੰ।
ਸਾਥੋਂ ਭਰਾਵਾ ਲੜਿਆ ਨਹੀਂ ਜਾਂਦਾਗਾ, ਸਾਡਾ ਜਵਾਕ ਨਹੀਂ ਹੈਗਾ ਘਰੇ।
ਹਾਂ।
ਜਦੋਂ ਉਹ ਆਊਗਾ ਕੋਈ ਨਹੀਂ, ਇਹਨਾਂ ਨਾਲ ਅਸੀਂ ਆਪੇ ਗੱਲ ਕਰ ਲਾਂਗੇ। ਪਹਿਲੀ ਗੱਲ ਤਾਂ ਸਾਡੇ ਤਾਂ ਕੋਈ ਮਤਲਬ ਹੀ ਨਹੀਂ ਹੈਗਾ।
ਸੱਚ ਉਹ
ਆ ਜਾ, ਦੇਖ ਆ ਫਿਰਦੀ ਆ ਬਹੂ।
ਨਾ ਕੁੜੇ ਗੱਲ ਸੁਣ।
ਹਾਂ ਤਾਈ, ਸਤਿ ਸ਼੍ਰੀ ਅਕਾਲ ਤਾਈ, ਮੱਥਾ ਟੇਕਦੀ ਆ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਰਹਿ ਬਸਦੀ ਰਹਿ।
ਹੋਰ ਕਿਵੇਂ, ਠੀਕ ਆ?
ਹਾਂ ਤੇ ਨਾ ਮੇਰੀ ਗੱਲ ਸੁਣ, ਉਹ ਤਾਂ ਮੌਜ ਨਾਲ ਬੈਠੀਆਂ ਮੰਜੇ ਤੇ ਚੜੀਆਂ, ਕੁੜੇ ਤੂੰ ਇੱਥੇ ਗੋਹਾ ਸਿੱਟੀ ਜਾਂਦੀ ਐ।
ਜਿਉਂਦੀ ਰਹਿ।
ਤੈਨੂੰ ਪਤਾ ਹੀ ਹੈ ਤਾਈ, ਫਿਰ ਕਹਿ ਦਿੰਦੇ ਨੂੰਹਾਂ ਦਾ ਕੰਮ ਆ, ਤੈਨੂੰ ਮੈਨੂੰ ਹੀ ਕਰਨਾ ਪੈਣਾਗਾ।
ਨੀ ਨੂੰਹਾਂ ਦਾ ਕੀ, ਆਹ ਵੇਖ ਲੈ, ਇੱਕ ਉਹ ਬੱਕਰੀਆਂ ਚ ਬੋਕ ਹੋਰ ਆ ਵੜਿਆ
ਉਹਨੂੰ ਕਾਹਦੇ ਵਾਸਤੇ ਬਾੜਦੇ ਹੁੰਦੇ ਹੋ ਤੁਸੀਂ?
ਦਾਰੂ ਪੀਣੇ ਬੰਦੇ ਨੂੰ।
ਕਿਹਨੂੰ?
ਹਾਂ ਨਹੀਂ ਉਹ ਦੇਖ ਠੀਕ ਗਿਆ।
ਉਹ ਵੇਖ ਫਿਰਦਾ ਰੌਲਾ ਪਾਈ ਜਾਂਦਾ
ਹਾਂ
ਸਾਡੇ ਉਧਰਲੇ ਘਰੇ?
ਸਾਡੇ ਮਗਰੀ ਐ।
ਆਹੋ।
ਆਹੋ,
ਹੂੰ
ਮੈਂ ਕੀ ਕਰਾਂ, ਇੱਕ ਤਾਂ ਮੇਰੀ ਸੱਸ ਆ ਜਿਹੜੀ ਹਨਾ, ਉਹ ਇਹੋ ਜਿਹੀ ਆ, ਔਰ ਦੂਜੀ ਮੇਰੀ ਸ- ਮਾਸੀ ਉਹ ਵੀ, ਤੇ ਸਾਡੀ ਵੱਡੀ ਦਾਦੀ ਉਹ ਤਾਂ ਅੱਖਾਂ ਤੇ ਪੱਟੀ ਬੰਨਣ ਹੀ ਨਹੀਂ ਦਿੰਦੀ ਹੈਗੀ ਗੀ।
ਨਹੀਂ ਮੇਰੀ ਗੱਲ ਸੁਣ, ਉਹ ਤਾਂ ਦਰਾਣੀਆਂ ਜਠਾਣੀਆਂ ਦਾ ਪੂਰਾ ਇੱਕ ਹੈ, ਤੇ ਤੂੰ ਵੀ ਆਪਦੀ ਭੈਣ ਦਾ ਲਿਆ ਨਾ ਫਿਰ ਰਿਸ਼ਤਾ ਇੱਥੇ।
ਇੱਕ ਆ ਤੁਸੀਂ ਕਰ ਲਓ ਦੋਨੇ।
ਹਾਂ
ਓਕੇ ਰਿਸ਼ਤਾ ਮੇਰੀ ਸੱਸ ਹੋਣ ਨਹੀਂ ਦਿੰਦੀ, ਬਹਾਨੀ ਮਾਰੀ ਜਾਂਦੀ ਹੈ। ਮੈਂ ਤਾਂ ਅੱਜ ਨੂੰ ਵਿਆਹ ਵੀ ਕਰ ਦਿੰਦੀ, ਚੁੰਨੀ ਚੜਾਵਾ ਕਰ ਦੇਣਾ ਸੀ ਇਸ ਤਾਂ।
ਨੀ ਐਨੀ ਠੰਡ ਐ,
ਓਹ
ਹੂੰ
ਤੂੰ ਗੋਹੇ ਕੂੜੇ ਸਿੱਟਦੀ ਐ।
ਹਾਏ ਹਾਏ ਕਿੰਨੀ ਮੁਸ਼ਕ ਆਉਂਦੀ ਐ।
ਮੁਸ਼ਕ ਆਉਂਦੀ ਆ, ਮੂੰਹ ਚ ਪਾਲਾ ਗੋਹਾ, ਮੈਨੂੰ ਕਹੀ ਜਾਂਦੀ ਵਗ ਜਾ ਗੰਦ ਕਿਸੇ ਦਾ।
ਵੇ ਵਗ ਜਾ, ਵੇ ਵਗ ਜਾ, ਸੜਿਆ ਗੰਦ ਕਿੱਥੋਂ ਮੱਥੇ ਲੱਗਦਾ ਹੈ।
ਮੈਂ ਤੁਰਿਆ ਨਾ ਮੈਨੂੰ ਛੇੜਦੀ ਆ, ਦੇਖ ਲੈ।
ਜਾ ਵਗ ਜਾ। ਹਾਂ ਤੈਨੂੰ ਛੇੜਦੀ ਆ, ਤੂੰ ਬੜਾ ਸੋਹਣਾ ਹੀਰਾ ਬੰਦਾ, ਜਾ ਵਗ ਜਾ ਇੱਥੋਂ।
ਹਾਂ ਬਾਹਲਾ ਸੋਹਣਾ ਹੀਰਾ, ਵਗ ਜਾ ਵਗ ਜਾ, ਮੂੰਦਾ ਲਾ ਲੈ ਨੱਕ 'ਚ, ਤੈਨੂੰ ਇੰਨਾ ਇੰਨਾ ਬੋ ਮਾਰਦੀ ਐ।
ਹਾਂ ਵੇ ਤੂੰ ਵਗ ਜਾ ਤਾਂ ਹੋਰ ਨਾ ਫੋੜਾ ਸਿਰ 'ਚ ਖਾ ਲਈ।
ਫੌੜਾ ਸਿਰ ਚ ਖਾ ਲਈ।
ਚੱਲ
ਬੇਬੇ ਓ ਬੇਬੇ, ਆ ਤੁਹਾਡੀ ਬਹੂ ਨੂੰ ਸਿਖਾਈ ਜਾਂਦੀ ਐ।
ਲੈ
ਕੀ ਸਿਖਾਉਂਦੀ ਆ?
ਹੋਰ ਮੈਂ ਸਿਖਾ ਕੇ ਕੀ ਕਹਿਣੀ ਆ? ਹਾਂ
ਤੁਰਦਾ ਬਣ, ਸਾਡੇ ਮਗਰ
ਤੁਰਦਾ
ਇਹਦਾ ਬੱਠਲ
ਨਹੀਂ ਛੱਡਦਾਗਾ।
ਬਾਣਾ ਮੈਂ ਤੁਹਾਨੂੰ ਬੁਲਾਇਆ ਨਹੀਂ ਚਲਾਇਆ ਨਹੀਂ, ਹੁਣ ਤਾਂ ਮੈਂ
ਚਕਾਉਂਦਾ ਸੀ ਬਹੂ ਨੂੰ ਅਸੀਂ।
ਹਾਂ ਹਾਂ, ਜੱਕ ਨਹੀਂ ਫੌੜਾ ਇਹਦਾ ਮਾਰ ਮੌਣਾ
ਲੰਘਿਆ ਹੀ ਜਾਂਦਾ ਸੀ। ਤੂੰ ਲੈ ਮਾਰ ਮਾਰ ਤੈਨੂੰ ਮੈਂ ਦੱਸਾਂ।
ਸਾਡੀ ਬਹੂ ਕੋਲ ਕੀ ਕਰਦੀਆਂ ਤੁਸੀਂ?
ਤੁਹਾਡੇ ਕੋਲ ਅਸੀਂ ਕੀ ਕਰਨਾ?
ਹਾਂ ਆ ਬੇਬੇ ਸਿਖਾਤੀ, ਆ ਸਿਖਾਤੀ,
ਸਾਡੀ ਬਹੂ ਕੋਲ ਫੜ ਲੈ।
ਗੱਲ ਸੁਣ, ਧੱਕੇ ਨਾ ਮਾਰ, ਗੱਲ ਸੁਣ।
ਆ ਸਿਖਾਤੀ, ਆ ਸਿਖਾਤੀ, ਆ ਸਿਖਾਤੀ ਕਾਹਨੂੰ
ਇਹ ਤਾਂ ਇਹ
ਮੇਰੀ ਗੱਲ ਸੁਣ ਲੈ, ਛੱਡ ਦੇ।
ਕਾਹਨੂੰ। ਹਾਂ
ਹਾਂ ਇਹ ਤਾਂ ਇਹ ਕਹਿਣ ਲੱਗ ਗਈ ਕਹਿੰਦੇ।
ਤੁਹਾਨੂੰ ਨਹੀਂ ਸ਼ਰਮ ਆਉਂਦੀ ਗੀ?
ਹਾਂ
ਤੁਸੀਂ ਲੜਾਈ ਪਾਈ ਬੈਠੇ ਹੋ ਘਰੇ।
ਨਹੀਂ ਤੂੰ ਚੁੱਪ ਕਰਕੇ ਬਹਿ ਜਾ ਪਹਿਲਾਂ, ਤੇਰੇ ਨਾਲ ਗੱਲ ਬਾਅਦ ਚ ਕਰਾਂਗੇ ਅਸੀਂ।
ਭਾਈ ਭਾਈ ਮੇਰੀ ਮੇਰੀ ਗੱਲ ਸੁਣ, ਉਹ ਭਾਈ ਭਾਈ ਮੇਰੀ ਗੱਲ ਸੁਣ।
ਇੱਧਰ ਹੋ, ਇੱਧਰ ਹੋ।
ਤੇ ਤੁਹਾਡੀ ਬੇਬੇ ਨੂੰ ਕੁਛ ਨਹੀਂ ਤੁਹਾਨੂੰ ਕਹਿੰਦੀਆਂ, ਇਹਨਾਂ ਨੇ ਸਿਖਾਇਆ, ਇਹਨਾਂ ਨੇ ਸਿਖਾਇਆ, ਤੁਹਾਡੀ ਬਹੂ ਸਿਖਾਤੀ
ਆਹ ਦੇਖ ਲੈ।
ਜਾਓ ਜਾਓ
ਸਿਖਾਤੀ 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 ਬਹੂ ਸਿਖਾਤੀ।
ਨਹੀਂ ਅਸੀਂ ਕੁਛ ਨਹੀਂ ਸਿਖਾਇਆ, ਦੇਖ ਰੁੜ ਜਾਣਾ ਇਹਦਾ, ਬਹਿ ਜਾ ਬੇੜਾ ਇਹਦਾ, ਖੜ ਜਾ ਖੜ ਜਾ।
ਫੜ।
ਨੀ ਕਿੱਧਰ ਗਿਆ, ਕਿੱਧਰ ਗਿਆ? ਨੀ ਕੱਢਣ ਜੋ ਕਰਾਂ।
ਇੱਧਰ ਟੱਪਿਆ, ਇੱਧਰ, ਇੱਧਰ ਟੱਪਿਆ, ਇੱਧਰ ਟੱਪਿਆ। ਹਾਂ
ਨਹੀਂ, ਸਾਡਾ ਫੋੜਾ ਦੇ ਜੋੜੇ ਤੁਸੀਂ ਦੇ ਕੇ ਨਹੀਂ ਗਈਆਂ। ਨਹੀਂ ਫੜ ਲੈ, ਨਹੀਂ ਫੋੜਾ ਤਾਂ ਖੋ ਲੈਗੇ। ਫੜਾ ਨਹੀਂ ਫੋੜਾ ਨਾ ਨਾ ਫੜ।
ਬੇਬੇ ਤੂੰ ਰਹਿਣ।
ਮੇਰੀ ਗੱਲ ਸੁਣ, ਮੈਂ ਤਾਂ ਉੱਥੇ ਆ, ਮੇਰੀ ਗੱਲ ਸੁਣ ਲੈ ਉਹਨਾਂ ਨੂੰ।
ਤੂੰ ਸਾਡੇ ਅੰਦਰ ਲੁਕ ਜਾ, ਤੂੰ ਸਾਡੇ ਅੰਦਰ ਲੁਕ ਜਾ।
ਹਾਂ ਚੱਲ ਮੈਂ
ਕਿੱਧਰ ਨੂੰ ਸਾਡਾ ਫੋੜਾ ਚੱਕੀ ਫਿਰਦੀ? ਫੜਾ ਸਾਡਾ ਫੋੜਾ, ਫੜਾ ਸਾਡਾ ਫੋੜਾ।
ਮਾਸੀ, ਬੇਬੇ ਨਾ ਸਾਡਾ ਬੋਲਦਾ ਕੀ ਸੀ ਉਹ? ਹੈ, ਕੀ ਬੋਲਦਾ ਸੀ? ਆ ਜਾ ਨੀ, ਛੱਡ ਪਰੇ, ਫੜਾ ਦੇ ਇਹਨਾਂ ਦਾ, ਆ ਚੱਲੀਏ ਆਪਾਂ।
ਮਾਰ ਲੜਾਈ।
ਹਾਂ ਚੱਲ, ਹਾਂ ਕਰਦੀਆਂ ਕੀ, ਆ ਜਾ, ਆ ਜਾ, ਆ ਚੱਲੀਏ, ਆ ਜਾ, ਆ ਚੱਲੀਏ।
ਮਾਰ ਇਹਨਾਂ ਦੇ
ਨਹੀਂ ਬਸ, ਨਹੀਂ ਬਸ, ਨਹੀਂ ਭੱਜ ਲਓ, ਨਹੀਂ ਭੱਜ ਲਓ।
ਫੜ ਲੈ।
ਹਾਏ,
ਗੱਲ ਸੁਣੀ, ਹਾਏ ਹਾਏ,
ਮੈਂ ਤੈਨੂੰ ਆਖਿਆ ਸੀ ਕਾਂ ਗਿਆਰੀਆਂ ਦੇ ਨਾਂ ਜਾ, ਤੂੰ ਕਹਿੰਦੀ ਇਹਨਾਂ ਦੇ ਅੱਗ ਲੱਗ ਗਈ।
ਨੀ ਕਾਹਨੂੰ, ਉਹ ਦੇਖ ਮਰ ਜਾਣਾ, ਮਗਰੀ ਵਗ ਗਿਆ। ਲੈ ਮਸਾ ਖੜਾ ਛੜਾ ਕੇ ਆਏ ਆ।
ਮਗਰੀ ਵਗਿਆ ਨੀ ਭਾੜੇ ਢਿੱਡ ਵਾਲਾ ਨੀ।
ਨੀ ਨਹੀਂ ਉਹਨੂੰ ਕੀ ਪਤਾ ਲੱਗ ਗਿਆ ਰੁੜ ਜਾਣੇ ਨੂੰ ਵੀ ਆਪਾਂ ਇੱਧਰ ਗਏ ਆ ਤੇ ਸਾਡੇ ਘਰੇ ਗੱਲ ਕਹਿ ਕੇ ਆਏ ਆ।
ਨੀ ਹੁਣ ਜਦੋਂ ਆਪਣੀ ਗਲੀ ਚ ਲੰਘਿਆ ਨਾ, ਉਦੋਂ ਇਹਨੂੰ ਆਪਾਂ ਬਣਾ ਮੰਗਾਂਗੇ।
ਨੀ ਕੀ ਬਣਾਵੇਂਗੀ, ਕਸੂਰ ਤਾਂ ਆਪਣਾ ਹੈ, ਆਪਾਂ ਜਾ ਜਾ ਕੇ ਅਗਲਿਆਂ ਦੇ ਘਰੇ ਗੱਲਾਂ ਕਰਦੇ।
ਕੁਛ ਨਹੀਂ ਹੁੰਦਾ, ਕਸੂਰ ਮੰਨਣਾ ਹੁਣ ਤੂੰ ਰਹਿਣ ਦੇ, ਆ ਜਾ ਚੱਲ ਗਏ।
ਨੀ ਕੰਜਰ ਕੇ ਜਿਹਦੀ ਤੀਵੀਂ ਨੇ ਕਹਿਤਾ ਵੀ ਹਾਂ ਕਹਿ ਕੇ ਗਈਆਂ, ਫਿਰ ਆਪਣਾ ਕੀ ਰਹੂਗਾ? ਬਸ ਕਰ ਜਾ ਤੂੰ।
ਨੀ ਆਪਾਂ ਮੁੱਕਰ ਜਾਂਗਾ, ਬੜੀ ਗੱਲ ਐ ਇਹ।
ਨੀ ਬਸ ਕਾਹਨੂੰ ਮੁੱਕਰਨ ਦਿੰਦੇ ਆ, ਤੂੰ ਚੱਲ ਘਰੇ ਹੁਣ, ਆ ਜਾ ਉਧਰ।
ਆ ਜਾ ਆ ਜਾ ਆ ਜਾ।
ਆ ਢੱਠਾ ਕਿੱਧਰ ਬੈਠਾ ਸਾਡੇ ਘਰੇ?
ਅੱਛਾ ਹਾਂ ਹਾਏ ਹਾਂ
ਕਿੱਧਰ ਆ? ਕੀ ਹੋ ਗਿਆ? ਪਾਣੀ ਪੀਣਾ? ਦਾਰੂ ਪੀਣੀ ਆ ਕਿ ਪੀਤੀ ਆ? ਦਾਰੂ ਪੀ ਕੇ ਸਾਡੇ ਘਰੇ ਹੀ ਕਰਨਾ ਹੈ ਤੂੰ?
ਓਏ
ਕੀ ਹੋ ਗਿਆ? ਪਸ਼ੂ ਖੁੱਲ ਗਿਆ ਕੋਈ ਕਿ ਪਸ਼ੂ ਚੋਰੀ ਕਰਨਾ ਆ?
ਓਏ ਓਏ, ਤੂੰ ਸਾਰਾ ਕੁਝ ਕਹਿ ਲਾ, ਪਰ ਤੂੰ ਤੂੰ ਇਸ ਗੱਲ ਤੱਕ ਨਹੀਂ ਪਹੁੰਚ ਸਕਦਾ ਵੀ ਮੈਨੂੰ ਸਾਹ ਚੜਿਆ ਹੋਇਆ।
ਹਾਂ ਹੈਂ, ਤੈਨੂੰ ਦਮਾ ਹੋ ਗਿਆ?
ਹਾਂ ਨਾ ਹਾਂ ਵਾਲੇ ਤੇਰੇ
ਗੁਰਦੁਆਰੇ ਜਾ ਫਿਰ, ਇੱਥੇ ਨਹੀਂ ਅਸੀਂ ਨਹੀਂ ਰੋਟੀ ਖਵਾਉਂਦੇ। ਸਾਡੇ ਤੋਂ ਤਾਂ ਆਪ ਦੀ ਨਹੀਂ ਖਾਧੀ ਜਾਂਦੀ।
ਓਏ ਤੁਹਾਡੀਆਂ ਬੁੜੀਆਂ, ਹਾਏ ਹਾਏ,
ਸਾਡੀਆਂ ਕੁੜੀਆਂ? ਤੂੰ ਕੁੜੀਆਂ ਦੀਆਂ ਗੱਲਾਂ ਬਣਾਉਣਾ ਸਾਡੀਆਂ ਦੀਆਂ?
ਓਏ ਤੁਹਾਡੀਆਂ ਬੁੜੀਆਂ ਯਾਰ ਮਗਰ ਪੈ ਗਈਆਂ ਮੇਰੇ, ਇੱਥੋਂ ਆਏ ਹੋ ਕੇ ਆਏ ਗੰਗਾ ਆਏ।
ਹਾਂ ਬੁੜੀਆਂ ਫਿਰ ਨਿਕਲ ਗਈਆਂ। ਹਾਏ ਓਏ ਪੱਟਿਆ ਗਿਆ।
ਹਾਏ ਓਏ, ਆਏ ਓਏ, ਨਹੀਂ ਯਾਰ, ਤੁਹਾਡੀਆਂ ਬੁੜੀਆਂ, ਤੇਰੀ ਬੇਬੇ ਇੱਥੋਂ।
ਹਾਂ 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 ਮਰ ਗਈ।
ਹਾਏ ਓਏ, ਓਏ ਗੱਲ ਸੁਣ ਲੈ, ਆਏ ਹਾਏ ਆਏ ਫਿਰ ਆਏ।
ਹਾਏ ਮਰ ਗਈ। ਕੀ ਹੋ ਗਿਆ? ਉਹ ਯਾਰ ਤੂੰ ਬੰਦਿਆਂ ਨੂੰ ਗੱਲ ਦੱਸ, ਐਵੇਂ ਕੋਈ ਹੋਰ ਹਾਰਟ ਅਟੈਕ ਮੈਨੂੰ ਲਿਆਏਗਾ ਤੂੰ।
ਹਾਏ ਹਾਏ ਰੱਬਾ, ਹਾਏ ਹਾਏ।
ਉਹ ਹੈਲੋ, ਇੱਥੇ ਪੈਣ ਨੂੰ ਇਹ ਧਰਮਸ਼ਾਲਾ ਕੀ ਬੰਦ ਨਹੀਂ।
ਹਾਂ
ਜਾ ਯਾਰ ਤੂੰ ਘਰੋਂ ਜਾ, ਸਾਡੇ ਤੇਰਾ ਮਤਲਬ ਹੀ ਨਹੀਂ।
ਹੋ ਬੇਬੇ ਆ ਗਈ, ਹੋ ਆ ਗਿਆ, ਹੋ ਆ ਗਈ, ਪੁੱਛ ਲਾ, ਹੋ ਆ ਗਈ, ਪੁੱਛ ਲਾ, ਹੋ ਆ ਗਈ।
ਆ ਬੇਬੇ,
ਹਾਏ ਹਾਏ, ਪੁੱਛ ਲੋ। ਹਾਏ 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 ਹਾਏ,
ਆ ਬੇਬੇ, ਆ ਜਾਓ ਆ ਜਾਓ। ਆਪ ਤੁਸੀਂ ਗਲੀ 'ਚ ਤੁਰੀਆਂ ਫਿਰਦੀਆਂ, ਸਾਹਣ ਘਰੇ ਛੱਡ ਗਈਆਂ।
ਹਾਏ ਵੇ ਤੈਨੂੰ ਕੀ ਦੱਸੀਏ,
ਓਹੋ
ਸਾਹ ਚੜੇ ਪਏ ਨੇ।
ਤੁਸੀਂ ਐਂ ਕਿਉਂ ਕਰੀ ਜਾਂਦੇ ਹੋ ਜਿਵੇਂ ਸਾਰੇ ਜਣੇ ਚਾਰ ਸੌ ਮੀਟਰ ਦੀ ਦੌੜ ਲਾਈ ਹੁੰਦੀ ਆ?
ਤੁਹਾਡੀ ਬੁੜੀ ਕਿੱਧਰ ਗਈ? ਹਾਏ
ਬੇਬੇ ਕਿੱਥੇ ਆ?
ਮੈਂ ਬੇਬੇ ਦਾ ਤਾਂ ਬਲੱਡ ਵੱਧ ਗਿਆ, ਉਹ ਤਾਂ ਟੀਕਾ ਲਵਾਉਣ ਗਈ ਆ।
ਬੇਬੇ
ਇੱਥੇ ਤਾਂ ਪੁੱਛਣਾ ਇਹਨੇ ਕੀ ਇਹ ਚੁਗਲੀ ਕਾਹਨੂੰ ਕਰਨ ਆਇਆ?
ਇਹਨੇ ਕੀ ਕਰਤਾ ਕਿ ਚੋਰੀ ਕਰਨਾ ਆਇਆ ਇਹ?
ਹਾਏ ਓਏ ਓਏ ਓਏ, ਤੁਹਾਡਾ ਕਿੱਥੇ ਬੋਲੇਆਂ ਦੇ ਟੱਬਰ 'ਚ ਮੇਰਾ ਪੰਗਾ ਪੈ ਗਿਆ। ਚੁਗਲੀ ਨਹੀਂ ਅੰਬੋ, ਇਹ ਕਹਿੰਦਾ ਚੋਰੀ ਕਰਨ ਆਇਆ ਇਹ।
ਬੇਬੇ, ਤੂੰ ਸਾਡੇ ਘਰੇ ਚੋਰੀ ਕਰ ਲਈ? ਕਰਾਤੀ ਚੋਰੀ। ਮੈਂ ਬਾੜੇ 'ਚ ਗਈ ਸੀ, ਤੁਹਾਡਾ ਸਰ ਗਿਆ ਮੂੰਹ ਮੈਂ ਮਰ ਜਾ।
ਰੱਸਾ ਲੈ ਬੰਨ ਲੈਨੇ ਆ।
ਹਾਏ ਓਏ ਰੱਬਾ,
ਓਹੋ, ਆ ਕਿਸੇ ਦੀ ਗੱਲ ਸੁਣ ਤਾਂ ਲਓ,
ਹਾਏ ਓਏ,
ਹਾਂ,
ਕਿੱਥੇ ਕੰਜਰਾਂ 'ਚ ਫਸ ਗਿਆ।
ਆਪਦੀ ਭਕਾਈ ਮਾਰੀ ਜਾਂਦੇ ਹੋਗੇ ਸਾਰੇ।
ਸੁਣਾ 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 ਸੁਣਾ।
ਇਹ ਚ- ਨਾ ਚੋਰੀ ਕਰਨ ਆਇਆ, ਨਾ ਇਹ ਚੁਗਲੀ ਕਰਨ ਆਇਆ। ਇੱਕ ਤਾਂ ਤੈਨੂੰ ਸੁਣਦਾ ਨਹੀਂਗਾ, ਮੈਥੋਂ ਨੀ ਮੱਥਾ ਵੱਜਦਾ ਤੇਰੇ ਨਾਲ,
ਹੈਂ, ਮਾੜਾ ਦੱਸ ਦੇ ਫਿਰ।
ਮੈਂ ਦੱਸਦਾ ਭਰਾਵਾ, ਮੇਰੀ ਗੱਲ ਸੁਣ ਲਾ, ਮੈਨੂੰ ਜਾ ਵੜਨ ਦੇ, ਮੈਂ ਤੈਨੂੰ ਸਾਰਾ ਕੁਝ ਲਿਖ ਕੇ WhatsApp ਕਰ ਦਿੰਦਾ।
ਉਹਦਾ ਤਾਂ ਸਾਹ ਚੜਿਆ ਪਿਆ।
ਕਿਉਂ ਮੈਂ ਚੋਰੀ ਕਰਕੇ ਤੂੰ ਕਿਵੇਂ ਜਾਏਂਗਾ ਸਾਡੇ ਘਰੋਂ ਇੱਥੇ?
ਹਾਏ ਹਾਏ ਓਏ ਰੱਬਾ ਓਏ ਓਏ, ਮੈਂ ਨਹੀਂ ਚੋਰੀ
ਇਹਨੂੰ ਦਵਾ ਦਾ ਫੜੋ, ਕੀ ਕੱਢਿਆ ਨੇ?
ਤੇ
ਕਰਨ ਆਇਆ
ਬੇ
ਬੋਲਿਆ ਚੋਰੀ ਕਰਨ
ਤੁਹਾਡੇ।
ਜਾਣ ਦੇ।
ਨਾ ਤਾਂ ਚੋਰੀ ਕਰਨ ਆਇਆ, ਨਾ ਚੁਗਲੀ ਕਰਨ ਆਇਆ।
ਹੋਰ
ਇਹਦੀ ਤੀਵੀਂ ਇਹਦੇ ਮਗਰ ਫੌੜਾ ਲੈ ਕੇ ਪੈ ਗਈ ਬੋਲਿਆ।
ਅੱਛਾ, ਆਹ ਪੌੜੀਆਂ ਉੱਤਰ ਕੇ ਆਇਆ ਇਹ।
ਹਾਏ ਓਏ ਓਏ, ਮੈਂ ਘਰੇ ਜਾਣਾ।
ਇਹ ਰੋਈ ਕੋ ਜਾਂਦਾ?
ਕੋਈ ਮਰ ਗਿਆ ਹੋਣਾ।
ਆਦਾ ਘਰੇ ਜਾਣਾ ਇਹਨੇ, ਇਹਨੇ ਆਪਦੇ ਘਰੇ ਜਾਣਾ।
ਪੁੱਤ
ਘਰੇ ਨਹੀਂ ਮੈਂ ਜਾਣ ਦਿੰਦਾ, ਗੋਹਾ ਸਿੱਟ ਕੇ ਜਾ ਸਾਡਾ।
ਗੋਹਾ ਮੈਂ ਕਾਸ ਤੋਂ ਸੁੱਟ ਕੇ ਆਊਂ। ਆਹ ਕਾਹਦੇ ਹੱਥੇ ਲੈ ਕੇ ਆਂਦੀ ਹੈ?
ਇਹਨੂੰ ਤੂੰ ਨਾਲ ਕਿਵੇਂ ਲੈ ਜਾਏਂਗਾ? ਇਹ ਤਾਂ ਮੇਰੇ ਨਾਲ ਵਿਆਹੀ ਆ।
ਹਾਏ ਓਏ ਰੱਬਾ ਓਏ, ਇਹਨੂੰ ਨਾਲ ਨਹੀਂ ਲੈ ਕੇ ਜਾਣਾ, ਮੈਂ ਤਾਂ ਆਪਦੇ ਘਰੇ ਜਾਣਾ ਉੱਥੇ।
ਬੇ ਭਾਈ, ਬੇ ਭਾਈ, ਜਿਵੇਂ ਇਹ ਕਹਿੰਦਾ ਉਵੇਂ ਕਰ ਲਾ, ਸਾਡਾ ਖਹਿੜਾ ਨਹੀਂ ਸੁੱਟਣਾ।
ਭਾਈ ਮੈਨੂੰ ਤਾਂ ਘਰੋਂ ਕੱਢ ਦਿਓ ਫਿਰ।
ਤੂੰ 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 ਜਾ।
ਤੂੰ ਇੱਧਰ, ਤੂੰ ਇਹਦੇ ਨੇੜੇ ਕਿਵੇਂ ਹੁੰਨੀ ਆ?
ਪਹਿਲਾਂ ਹੀ ਇਹ ਤਾਂ ਖੌਂਖੜੇ ਖਾਣ ਨੂੰ।
ਤੂੰ ਨੇੜੇ ਤੇ ਕਿਵੇਂ ਹੁੰਨੀ ਆ? ਮੈਨੂੰ ਤਾਂ ਪਹਿਲਾਂ ਪਤਾ ਸੀ ਦਾਲ ਚ ਕਾਲਾ।
ਟੇਕੇ ਤੋਂ ਨਹੀਂ ਖੜਾ
ਬਾਈ ਮੇਰੀ
ਤੂੰ ਤੂੰ
ਜਾਂਦਾਗਾ।
ਖੜ ਜਾ ਪਰੇ
ਇੱਕ ਮਿੰਟ, ਮੇਰੀ ਗੱਲ ਮੇਰੀ ਗੱਲ ਸੁਣ।
ਇਹ ਗਲਤ ਹੋਇਆ ਫਿਰਦਾ।
ਬੇਵਾ, ਛਿੱਤਰ ਖਾਈ ਜਾਂਦਾ।
ਉਹ ਮੇਰੀ ਗੱਲ ਸੁਣ ਲਓ, ਮੇਰੀ ਸੁਣ ਲਓ ਗੱਲ। ਬਾਬਾ ਕਹੂ ਆ ਲੈ, ਠੀਕ ਹੈ, ਆ ਲੈ, ਠੀਕ ਹੈ ਨਾ, ਮੈਂ ਮੇਰੀ ਗੱਲ ਸੁਣ ਲਓ, ਠੀਕ ਹੈ,
ਗੋਹਾ ਸਿੱਟ ਕੇ ਜਾ।
ਬੇ ਬਸ ਭਾਈ ਬਸ, ਨਹੀਂ
ਮੈਨੂੰ ਉਹ ਕਰ ਲੈ ਭੈਣ,
ਬੇ ਜੰਗੀ ਜਾਉਣਾ ਤਾਂ ਭੱਜ
ਨਹੀਂ, ਜਾ ਵਗ ਜਾ
ਓਏ ਮੇਰੇ ਕੋਲ ਤਾਂ
ਜਾਵੇ।
ਭੈਣ, ਠੀਕ
ਬਾਬਾ ਹੀ ਨਹੀਂ ਆਉਂਦਾ।
ਬੇ ਭੱਜ ਜਾ ਜੰਗੀ ਜਾਉਣਾ ਤਾਂ।
ਹੈ। ਆ ਬੰਨੇ ਤੁਹਾਡੇ ਮੂਹਰੇ ਹੱਥ, ਜਿਹੜਾ ਮੈਂ ਤੁਹਾਡੇ ਘਰੇ ਵੜ ਗਿਆ, ਅੱਜ ਤੋਂ ਬਾਅਦ ਕੁੱਤਾ ਹੋ ਜਿਹੜਾ ਤੁਹਾਡੀ ਗਲੀ ਲੰਘ ਜੂਗਾ।
ਜੇ ਮੈਨੂੰ ਪਤਾ ਹੁੰਦਾ ਨਾ ਵੀ ਤੁਹਾਡਾ ਪੁੱਤ ਬੋਲਾ, ਮੈਂ ਕਦੇ ਵਿਆਹ ਨਾ ਕਰਾਉਂਦੀ। ਇਹਨੂੰ ਸਮਝ ਹੀ ਨਹੀਂ ਆਉਂਦਾ ਕੁਛ, ਕੀ ਕਹਿੰਦਾ ਕੋਈ।
ਮਗਰੋਂ ਲਓ।
ਬੇ ਪਹਿਲਾਂ ਇਹਦੇ ਗਿੱਚੀ 'ਚ ਮਾਰ ਦੋ।
ਮੈਂ ਨਹੀਂ ਸੂਟ ਲਿਆ ਕੇ ਦਿੰਦਾ। ਉਹ ਭਜਾਤਾ ਲੈ, ਉਹ
ਇਹਦੇ ਮਾਰ।
ਹਾਂ ਹਾਂ।
ਭਜਾਤਾ, ਤੂੰ ਭਜਾਇਆ ਉਹ
ਕਿ ਮੈਂ ਕਿਹੜਾ ਸੱਦਿਆ ਸੀ? ਮੈਂ ਭਜਾਇਆ ਬੋਲਾ ਕਿਸੇ ਥਾਂ ਦਾ।
ਗੋਹਾ, ਫਿਰ ਤੂੰ ਸਿੱਟ ਲਈ ਹੋਣਾ।
ਹਾਏ ਨਹੀਂ, ਮੇਰਾ ਤਾਂ ਸਿਰ ਦੁਖਣ ਲਾਤਾ ਨੀ।
ਬੇ ਬਹਿ ਜਾ, ਬਹਿ ਜਾ। ਉਹ ਆਏ ਆਂਦੀ ਆ ਬੋਲਾ ਕਿਸੇ ਥਾਂ ਦਾ।
ਹੈਂ,
ਬੋਲਾ ਕਹਿੰਦੀ ਆ ਤੈਨੂੰ।
ਕਿਹੜਾ ਗੋਲਾ? ਤੇਰੇ ਗੋਲਾ
ਨੀ ਤੂੰ ਇਹ
ਤੇਰੇ ਪਿਓ ਦਾ ਸਿਰ ਜੰਮਣ ਵਾਲੇ ਦਾ ਤੇਰੇ ਦਾ।
ਬਣਿਆ ਪਿਆ ਕਾਲਜ ਦਾ? ਤੇ ਗੈਸ ਦੀ ਫੱਕੀ ਦੇ ਦੇਣਾ ਜੇ ਗੋਲਾ ਬਣਿਆ ਪਿਆ ਤੇਰੇ।
ਨੀ ਤੂੰ ਮੇਰੀ ਗੱਲ ਸੁਣ ਲੈ ਭੈਣੇ, ਬੇਬੇ ਨੂੰ ਵੇਖ ਲੈ ਜਾ ਕੇ, ਜਾ ਮਾੜਾ ਮੋਟਾ ਜਾ, ਇਹਨੂੰ ਛੱਡ ਦੇ ਇਹਦਾ ਖਹਿੜਾ।
ਨੀ ਭੈਣ, ਇਹਨੇ ਤਾਂ ਲਹੂ ਪੀ ਲਿਆ ਬੋਲੇ ਨੇ।
ਹਾਂ,
ਗੁਰਦੁਆਰੇ ਦਾ ਹੱਥ ਨੇ ਜਾਣਾ ਹੁੰਨਾਗਾ ਮੈਂ, ਹੱਥ ਬੰਨਣ ਦੀ ਕੀ ਲੋੜ ਆ?
ਵਗ ਜਾ ਗੁਰਦੁਆਰੇ, ਨਿਕਲ ਜਾ, ਤੂੰ ਵੀ ਨਿਕਲ ਜਾ ਘਰੋਂ, ਦਿਮਾਗ ਚੱਕ ਕੇ ਰੱਖਦਾ।
ਤੂੰ ਵੀ ਜਾਏਂਗੀ ਮੇਰੇ ਨਾਲ?
ਆਹੋ।
ਫਿਰ ਦੋਨੇ ਤਾਂ ਲੋਟ ਨਹੀਂ ਆਉਣੇ, ਆਪਾਂ ਗੱਡੀ ਲੈ ਕੇ ਜਾਵਾਂ, ਮੋਟਰਸਾਈਕਲ ਤੇ ਨਹੀਂ ਜਾਂਦੇ।